ਅ, ਸੋ ਇਹ ਸਾਰਾ ਕੁਝ ਜਿਹੜਾ ਇਸ ਮੌਕੇ ਅ, ਨਾਲ ਦੇ ਨਾਲ ਜਿਹੜਾ ਉਹ ਚੱਲ ਰਿਹਾ ਆ, ਟ੍ਰਾਂਜੀਸ਼ਨ ਜਿਹੜੀ ਉਹ ਹੋ ਰਹੀ ਆ, ਟ੍ਰਾਂਜੀਸ਼ਨ ਹੋਣੀ ਆ। ਕੱਲ ਪਰਸੋਂ ਜਿਹੜੀ ਉਹ ਬਾਈਡਨ ਹੁਣਾਂ ਦੇ ਨਾਲ ਜਿਹੜੀ ਮੁਲਾਕਾਤ ਅ, ਜਿਹੜੀ ਉਹ ਹੋਈ ਸੀਗੀ। ਸੋ ਇਹ ਅ, ਚੀਜ਼ਾਂ ਜਿਹੜੀਆਂ ਉਹ ਅ, ਅ, ਹੋਈਆਂ, ਟਰੰਪ ਹੁਣਾਂ ਨੇ ਅ, ਆਖਿਆ ਆ। ਬਾਈਡਨ ਹੁਣਾਂ ਨੂੰ ਇਹ ਚੀਜ਼ ਨਹੀਂ ਸੀ ਮਿਲੀ ਅ, ਜੋ ਉਹ ਬਾਈਡਨ ਹੁਣੀ ਇਸ ਟਾਈਮ ਟਰੰਪ ਹੁਣਾਂ ਨੂੰ ਅ, ਪ੍ਰਦਾਨ ਕਰ ਰਹੇ ਆ, ਵੀ ਉਹਨਾਂ ਨੇ ਕਿਹਾ ਵੀ ਪੀਸਫੁਲ ਪਾਵਰ ਆਫ ਟ੍ਰਾਂਸਫਰ ਤੇ ਉਹ ਸਾਰਾ ਕੁਝ ਪਤਾ ਵੀ ਦੋ ਹਜ਼ਾਰ ਵੀਹ ਦੀਆਂ ਇਲੈਕਸ਼ਨ ਤੋਂ ਬਾਅਦ ਦੇ ਵਿੱਚ ਕੀ ਕੁਝ ਜਿਹੜਾ ਉਹ ਵਾਪਰਿਆ ਸੀਗਾ ਅ, ਜਨਵਰੀ ਅ, ਤੋਂ ਬਾਅਦ ਦੇ ਵਿੱਚ, ਤੇ ਫਿਰ ਜਦੋਂ ਸਹੁੰ ਚੁੱਕ ਸਮਾਗਮ ਹੋਇਆ ਸੀਗਾ ਉਸ ਤੋਂ ਬਾਅਦ ਚ, ਤੇ ਫਿਰ ਜੋ ਵੀ ਰੌਲਾ ਰੱਪਾ ਉਸ ਦੇ ਦਰਮਿਆਨ ਪਿਛਲੇ ਚਾਰ ਸਾਲਾਂ 'ਚ ਪੈਂਦਾ ਜਿਹੜਾ ਹੋ ਰਿਹਾ ਆ। ਅ, ਕਹਿੰਦੇ ਵੀ ਕੱਲ ਮੈਲਾਨੀਆ ਟਰੰਪ ਤਾਂ ਨਹੀਂ ਅ, ਜਿਹੜੀ ਉਹ ਗਈ ਨਹੀਂ ਉੱਥੇ, ਅ, ਜਿਹੜੀ ਅ, ਅ, ਜਿਹੜੀ ਫਿਊਚਰ ਫਸਟ ਲੇਡੀ ਆ ਉਹਨਾਂ ਨੇ ਬਣਨਾ ਆ, ਤੇ ਉਹਨਾਂ ਨੂੰ ਹੈਂਡ ਰਿਟਨ ਨੋਟ ਜਿਹੜਾ ਆ ਜਿਲ ਸਟਾਈਨ, ਸੌਰੀ, ਜਿਹੜੇ ਜਿਲ ਬਾਈਡਨ ਆ, ਉਹਨਾਂ ਨੇ ਉਹਨਾਂ ਨੂੰ ਅ, ਜਿਹੜਾ ਉਹ ਫੜਾਇਆ ਸੀਗਾ ਅ, ਟਰੰਪ ਹੁਣਾਂ ਨੂੰ ਵੀ ਉਹਨਾਂ ਤੱਕ ਜੀ ਆਇਆਂ ਨੂੰ ਉਹਨਾਂ ਨੂੰ ਆਖਣ ਦੇ ਲਈ। ਸੋ ਮੈਟ ਗੇਟਸ ਨੂੰ ਲੈ ਕੇ ਹਰਜੋਤ ਸਿੰਘ ਜੀ ਮਸਲਾ ਇਹ ਆ ਵੀ ਅ, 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 ਇੱਥੇ ਦੇ ਤੁਸੀਂ ਕਮੈਂਟੇਟਰ ਵੀ ਸੁਣ ਲਓ ਨਾ, ਜਿਹੜੇ ਕੰਜ਼ਰਵੇਟਿਵ ਕਮੈਂਟੇਟਰ ਆ, ਉਹ ਵੀ ਕਹਿੰਦੇ ਆ ਵੀ ਅ, ਇਹ ਚੀਜ਼ ਅ, ਇਸ ਗੱਲੋਂ ਨਹੀਂ ਉਹਨਾਂ ਦੇ ਮ- ਅ, ਗੱਲ ਚੋਂ ਹਰਖ ਚੋਂ ਜਿਹੜੀ ਗੱਲ ਨਿਕਲਦੀ ਅ, ਵੀ ਉਹਨਾਂ ਨੇ ਜੋ ਕੈਵਨ ਮਕਾਰਥੀ ਦੇ ਨਾਲ ਕੀਤਾ, ਵੈਲੀ ਵਾਲਿਆਂ ਨੇ ਤਾਂ ਚਲੋ ਆਬਵੀਅਸਲੀ ਉਸ ਐਂਗਲ ਦੇ ਨਾਲ ਵੀ ਜਿਹੜਾ ਉਹ ਦੇਖਣਾ ਹੈਗਾ ਆ। ਖੁਦ ਉਸ ਦੇ ਉੱਤੇ ਮਾਈਨਰ ਦੇ ਨਾਲ ਸੈਕਸ ਨੂੰ ਲੈ ਕੇ ਸੈਕਸ਼ੂਅਲ ਜਿਹੜੀ ਆ ਐਲੀਗੇਸ਼ਨ, ਉਸ ਦੇ ਉੱਤੇ ਡਰੱਗਸ ਦਾ ਜਿਹੜਾ ਉਹ ਮਸਲਾ ਆ ਉਹ ਆਇਆ ਆ। ਕਹਿੰਦੇ ਵੀ ਟ੍ਰਾਂਜੀਸ਼ਨ ਟ੍ਰਾਂਜੀਸ਼ਨ ਦੇ ਦੌਰਾਨ ਜਾਂ ਅਪਾਇੰਟਮੈਂਟਸ ਨੂੰ ਲੈ ਕੇ ਜਿੰਨੇ ਜਾਣੇ ਵੀ ਕਵਰੇਜ ਕਰ ਰਹੇ ਸੀਗੇ, ਉਹਨਾਂ ਨੂੰ ਪਹਿਲੇ, ਦੂਜੇ, ਤੀਜੇ ਕਿਸੇ ਵੀ ਨਾਮ ਦੇ ਉੱਤੇ ਮੈਟ ਗੇਟਸ ਨਾਲ ਚਿੱਤ ਚੇਤਾ ਵੀ ਨਹੀਂ ਸੀਗਾ ਅ, ਵੀ ਉਹ ਚੀਜ਼ ਜਿਹੜੀ ਉਹ ਹੋ ਸਕਦੀ ਆ, ਪਰ as a attorney general pick ਨੂੰ ਲੈ ਕੇ ਇਹ ਚੀਜ਼ ਔਖਾ ਹੈ। ਸੂਜ਼ਨ ਕਾਲਨ ਜਿਹੜੀ ਰਿਪਬਲਿਕਨ ਆ, ਉਹਨਾਂ ਨੇ ਆਲਰੇਡੀ ਇਸ ਦੀ ਜਿਹੜੀ ਵਿਰੋਧਤਾ ਜਿਹੜੀ ਉਹ ਕੀਤੀ ਆ। ਲਿੰਡਸੀ ਗ੍ਰਾਹਮ ਨੇ ਵੀ ਜਿਹੜੀ ਆਪਣੀ ਇਸ ਮੌਕੇ ਅ, ਅ, ਕਹਿ ਲਓ ਵੀ ਸ਼ੌਕ ਜਿਹੜਾ ਆ ਵੀ ਸਰਪ੍ਰਾਈਜ਼ ਜਿਹੜੇ ਉਹ ਕਹਿੰਦੇ ਵੀ ਹੋਏ ਆ ਇਸ ਚੀਜ਼ ਨੂੰ ਜਿਹੜਾ ਉਹ ਲੈ ਕੇ। ਮੈਟ ਗੇਟਸ ਅ, ਬੜੇ ਕੱਟੜ ਸਮਰਥਕ ਜਿਹੜੇ ਉਹ ਰਹੇ ਆ ਅ, ਅ, ਟਰੰਪ ਹੁਣਾਂ ਦੇ। ਐਥਿਕਸ ਕਮੇਟੀ ਦੇ ਚੱਲਦਿਆਂ ਇਹਨਾਂ ਦੇ ਇਹਨਾਂ ਨੂੰ ਸਦਨ ਚੋਂ ਕੱਢਣ ਦੀ ਵੀ ਜਿਹੜੀ ਕਵਾਇਦ ਇੱਕ ਤੁਰੀ ਹੋਈ ਸੀ, ਉਹ ਅਜੇ ਕਿਸੇ ਤਣ ਪੱਤਣ ਨਹੀਂ ਸੀ ਲੱਗੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਹੁਣ ਉਹਨਾਂ ਨੇ ਅਸਤੀਫਾ ਉਸ ਤੋਂ ਦੇ ਦਿੱਤਾ ਆ। ਸੈਨੇਟ ਦੇ ਵਿੱਚ ਮੁਸ਼ਕਲ ਹੋਊਗਾ ਇਹਨਾਂ ਦੇ ਲਈ, ਅ, ਆਸਾਨ ਨਹੀਂ ਹੋਣਾ ਇੰਨਾ ਜੇ ਅਟਾਰਨੀ ਜਨਰਲ ਦੇ ਤੌਰ ਦੇ ਉੱਤੇ ਉਹਨਾਂ ਨੂੰ ਅਪਰੂਵਲ ਲੈਣਾ ਪੈਂਦਾ ਹੈ ਤਾਂ।
ਜੀ।
ਇੱਕ ਅ, ਜਿਹੜੀ ਹੋਰ ਅ, ਰਮਨ ਜੀ ਇਹ ਗੱਲ, ਹਰਜੋਤ ਜੀ ਗੱਲ ਆ, ਅ, ਕਹਿੰਦੇ ਵੀ ਸਰੈਨੋ ਪੈਪਰ ਦੇ ਵਿੱਚ ਇਕੱਤੀ ਮਿਲੀਅਨ ਡਾਲਰ ਦੀ ਮੈਥ ਜਿਹੜੀ ਉਹ ਲਈ ਆਉਂਦੇ ਸੀਗੇ, ਕਹਿੰਦੇ ਵੀ ਕੰਮ ਐਕਸਟਰਾ ਸਪਾਈਸੀ ਹੋ ਗਿਆ। ਸੋ ਇਹ ਜਿਹੜੀ ਮੈਥ ਸ਼ਿਪਮੈਂਟ ਆ, ਉਹ ਪੈਪਰਸ ਦੇ ਵਿੱਚ ਲੋਡ ਦੇ ਵਿੱਚ ਇੰਟਰਸੈਪਟ ਕਹਿੰਦੇ ਬਾਰਡਰ ਦੇ ਉੱਤੇ ਕੀਤੀ ਗਈ ਹੈਗੀ ਆ। ਕਸਟਮ ਬਾਰਡਰ ਪ੍ਰੋਟੈਕਸ਼ਨ ਜਿਹੜੀ Office of Field Operation Pharr International Bridge ਜਿਹੜਾ ਟੈਕਸਸ ਚ ਆ, ਉੱਥੇ ਕਹਿੰਦੇ ਇਕੱਤੀ ਮਿਲੀਅਨ ਡਾਲਰ ਤੋਂ ਵੱਧ ਦੀ ਜਿਹੜੀ ਇਸ ਦੀ ਲਾਗਤ ਸੀਗੀ ਤੇ ਸਨੈਨੋ ਪੈਪਰ ਦੀ ਸ਼ੇਪ ਬਣਾ ਕੇ ਜਾਂ ਉਹਦੇ ਵਿੱਚ ਜਿਹੜੀ ਸ਼ਿਪਮੈਂਟ ਆ ਉਹ ਲੁਕਾ ਕੇ ਜਿਹੜਾ ਉਹ ਲਿਆਂਦਾ ਜਾ ਰਿਹਾ ਸੀ। ਦਸ ਨਵੰਬਰ ਨੂੰ ਸੀਬੀਪੀ ਦੇ ਜਿਹੜੇ ਅਧਿਕਾਰੀਆਂ ਨੇ ਕਾਰਗੋ ਫੈਸਿਲਿਟੀ ਦੇ ਵਿੱਚ ਜਿਹੜਾ ਉਹ ਦੇਖਿਆ ਤੇ ਮੈਕਸੀਕੋ ਤੋਂ ਆਬਵੀਅਸਲੀ ਇਹ ਜਿਹੜਾ ਐਂਟਰ ਹੋ ਰਿਹਾ ਸੀ ਤੇ ਇਸ ਟਰੱਕ ਨੂੰ ਇਨਸਪੈਕਸ਼ਨ ਦੇ ਲਈ ਸਿਲੈਕਟ ਕੀਤਾ ਗਿਆ ਤੇ ਨਾਨ ਇੰਟਰੂਸਿਵ ਜਿਹੜੀ ਇਨਸਪੈਕਸ਼ਨ ਇਕਵਿਪਮੈਂਟ ਦੇ ਨਾਲ ਹੀ ਜਿਹੜਾ ਉਹ ਪਤਾ ਲੱਗ ਗਿਆ। ਅਠਾਰਾਂ ਸੌ ਉਣਾਹਠ ਪੈਕੇਜ ਜਿਹੜੇ ਕਹਿੰਦੇ ਵੀ ਮੈਥ ਦੇ, ਇੱਕੀ ਸੌ ਪਚਵੰਜਾ ਪਾਉਂਡ ਜਿਨ੍ਹਾਂ ਦਾ ਭਾਰ ਸੀਗਾ, ਤਕਰੀਬਨ ਇੱਕ ਨੌ ਸੌ ਸਤੱਤਰ ਕਿਲੋ ਤੱਕ, ਤੇ ਉਹਨਾਂ ਨੂੰ ਜਿਹੜਾ ਉਹ ਫੜਿਆ ਗਿਆ ਆ। ਸੋ ਇਦਾਂ ਦੀਆਂ ਜਿਹੜੀਆਂ ਸ਼ਿਪਮੈਂਟਸ ਆ ਜਿਹੜੀਆਂ ਬਹੁਤ ਜ਼ਿਆਦੀਆਂ ਫੜ ਹੋ ਰਹੀਆਂ ਆ ਤੇ ਅਜੇ ਵੀ ਕ੍ਰਾਸ ਬਾਰਡਰ ਜਿਹੜਾ ਡਰੱਗ ਸਮਗਲਿੰਗ ਆ ਉਸ ਨੂੰ ਰੋਕਣ ਦੀ ਤੇ ਇਹਨਾਂ ਦੇ ਵੱਲੋਂ ਬਹੁਤ ਵੱਡੀ ਕੋਸ਼ਿਸ਼ ਆ, ਪਰ ਫਿਰ ਵੀ ਇਦਾਂ ਦੇ ਜਿਹੜੇ ਵੱਡੀ ਖੇਪ ਆ ਉਹ ਲਗਾਤਾਰ ਫੜੇ ਜਿਹੜੇ ਉਹ ਜਾ ਰਹੇ ਨੇ।
ਜੀ ਬਿਲਕੁਲ। ਅਹ ਜਿੱਦਾਂ ਆਪਾਂ ਓਵਰ ਕਪੈਸਿਟੀ ਦੀ ਗੱਲ ਕਰਦੇ ਸੀ, ਜੇਬੀ ਹੰਟ ਦੇ ਜਿਹੜੇ ਸੀਈਓ ਆ ਸ਼ੈਲੀ ਸਿੰਪਸਨ, ਅਹ ਉਹਨਾਂ ਨੇ ਵੀ ਇਹ ਕਿਹਾ ਆ ਵੀ ਸਾਈਨਸ ਜਿਹੜੇ ਆ ਰਹੇ ਆ ਉਹਦੇ ਵਿੱਚ ਕਾਫੀ ਇੰਪਰੂਵਮੈਂਟ ਹੈਗੀ ਆ। ਓਵਰ ਕਪੈਸਿਟੀ ਜੋ ਆ ਤੀਹ ਪਰਸੈਂਟ ਡ੍ਰੌਪ ਹੋ ਗਈ ਆ, ਐਕਸੈਸ ਜਿਹੜੀ ਸੀਗੀ ਉਹ ਹੁਣ ਦਸ ਪਰਸੈਂਟ ਤੇ ਐਲੀਵੇਸ਼ਨ ਐਲੀਵੇਟਡ ਲੈਵਲ ਤੇ ਆ ਗਈ ਆ। ਜੇਬੀ ਹੰਟ ਟਰਾਂਸਪੋਰਟ ਸਰਵਿਸਿਜ਼ ਦੇ ਜੋ ਪ੍ਰੈਜ਼ੀਡੈਂਟ ਉਹਨਾਂ ਨੇ ਇਹ ਕਿਹਾ, ਕਹਿੰਦੇ ਵੀ ਈਵਨ ਦੋ ਮਾਰਕੀਟ ਹਜੇ ਵੀ ਫਰੇਟ ਰਿਸੈਸ਼ਨ ਚ ਆ, ਪਰ ਹਰ ਸਟੈਪ ਸਾਨੂੰ ਇਹ ਦਿਸ ਰਿਹਾ ਵੀ ਅਸੀਂ ਇਹ ਤੋਂ ਬਾਹਰ ਆ ਰਹੇ ਹੈਗੇ ਆ। ਜਿਸ ਤਰ੍ਹਾਂ ਰਮਨ ਉਹਨਾਂ ਨੇ ਪਹਿਲਾਂ ਦੱਸਿਆ ਸੀ ਵੀ ਇੰਪਰੂਵ ਕਰ ਰਹੇ ਹੈਗੇ ਆ, ਤੇ ਕਹਿੰਦੇ ਵੀ ਇੰਨੀ ਹਜੇ ਜ਼ਿਆਦਾ ਤਾਂ ਨਹੀਂ ਪ੍ਰੈਡਿਕਟ ਕਰ ਸਕਦੇ ਵੀ ਕੀ ਆਉਣ ਵਾਲੇ ਸਮੇਂ 'ਚ ਵਾਪਰੂਗਾ, ਪਰ ਜਿਹੜਾ ਇਹ ਫਰੇਟ ਰਿਸੈਸ਼ਨ ਇਸ ਵਾਰ ਸੀਗਾ ਇਹ ਲੌਂਗੈਸਟ ਤੇ ਡੀਪੈਸਟ ਸੀਗਾ, ਇਹ ਇੰਨਾ ਲੰਮਾ ਕਦੇ ਹਿਸਟਰੀ ਦੇ ਵਿੱਚ ਹੋਇਆ ਨਹੀਂ ਹੈਗਾ।
ਜੀ
ਬਿਲਕੁਲ ਜੀ, ਜਿਹੜੀਆਂ ਟਰੱਕ ਸੇਲਸ ਵੀ ਹੈਗੀਆਂ ਆ, ਕਲਾਸ ਅੱਠ ਟਰੱਕ ਸੇਲਸ ਜਿਹੜੀਆਂ ਉਹ ਬਿਲੋ ਈਅਰ ਅਗੋ ਲੈਵਲਸ ਤੇ ਹੈਗੀਆਂ, ਉਹ ਲੋ ਹੈਗੀਆਂ ਅਜੇ ਵੀ last year comparatively last year same month ਦੇ। ਸੋ ਕੋਈ ਜਿਹੜੇ ਸਾਈਨਸ ਹੈਗੇ ਆ ਉਹ ਇੰਨੇ ਵਧੀਆ ਨਹੀਂ ਹੈਗੇ, ਪਰ ਡੈਫੀਨਿਟਲੀ ਜਿਹੜੀ ਪੋਜ਼ਿਟਿਵਿਟੀ ਜਿਹੜੀ ਮਾਰਕੀਟ 'ਚ ਦੇਖੀ ਜਾ ਰਹੀ ਆ, ਆਪਾਂ ਸਟਾਕ ਮਾਰਕੀਟ 'ਚ ਤਾਂ ਪੋਜ਼ਿਟਿਵਿਟੀ ਦੇਖ ਲਈ ਆ, ਪਰ ਇਹ ਜਿਹੜੀ ਆ ਇਹਨੂੰ ਰੀਅਲ ਮਾਰਕੀਟ ਦੇ ਵਿੱਚ ਟ੍ਰਾਂਸਫਰ ਕਰਨ ਦੇ ਲਈ ਜਿਹੜਾ ਟਾਈਮ ਲੱਗਣਾ ਹੈਗਾ ਉਹ ਦੇਖਦੇ ਆ ਕਿ ਜਿਹੜਾ ਆਉਣ ਵਾਲਾ ਸਮਾਂ ਹੈਗਾ ਉਹਦੇ ਵਿੱਚ ਕਿੰਨਾ ਕੁ ਟਾਈਮ ਲੱਗਦਾ।
ਜੀ
ਜੀ ਬਿਲਕੁਲ। ਜਿਹੜੇ ਸਪੌਟ ਰੇਟਸ ਆ ਫਰੇਟ ਦੇ ਉਹ ਵੀ ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਤੇਈ ਨਾਲੋਂ ਵੱਧ ਰਹੇ ਆ ਹੌਲੀ ਹੌਲੀ।
ਜੀ।
ਸੋ ਕਹਿੰਦੇ ਵੀ ਟਰੱਕ ਲੋਡ ਰੇਟਸ ਦੇ ਮੁਤਾਬਕ ਪਿਛਲੇ ਸਾਲ ਇੱਕ ਡਾਲਰ ਤੇ ਚੁਰੰਜਾ ਸੈਂਟ ਸੀ, ਹੁਣ ਇੱਕ ਡਾਲਰ ਤੇ ਅਠੱਤਰ ਸੈਂਟ।